ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਰਿਕੁਐਸਟ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਭੈਣ ਭਰਾਵਾਂ ਨੇ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਮੈਨੂੰ ਇੱਕ ਐਨਰਜੀ ਜਿਹੀ ਮਿਲ ਜਾਂਦੀ ਹੈ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਤੇ ਨਾ ਮੇਰੇ ਵੀਡੀਓ ਦੇਖਦੇ ਹੋ, ਐਪਰੀਸ਼ੀਏਟ ਕਰਦੇ ਹੋ, ਬਹੁਤ ਵਧੀਆ ਲੱਗਦਾ ਮੈਨੂੰ। ਠੀਕ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਅੱਜ ਆਪਾਂ ਬਣਾਉਣ ਲੱਗੇ ਸੀਗੇ ਸੂਜੀ ਦਾ ਹਲਵਾ, ਸੂਜੀ ਦਾ ਪ੍ਰਸ਼ਾਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਿੰਡਾਂ ਦੇ ਵਿੱਚ। ਇਹ ਕਿਵੇਂ ਬਣਾਉਣਾ ਹੈ? ਵੈਸੇ ਤਾਂ ਸਾਰੀਆਂ ਬੀਬੀਆਂ ਨੂੰ ਆਉਂਦਾ ਹੀ ਹੁੰਦਾ ਹਨਾ, ਪਰ ਕਈ ਵਾਰੀ ਉਹ ਸਖਤ ਰਹਿ ਜਾਂਦਾ, ਕਈ ਵਾਰੀ ਉਹ ਖਿੱਲਰਦਾ ਹੁੰਦਾ ਹੈ ਤੇ ਕਈ ਵਾਰੀ ਉਹ ਓਨਾ ਵਧੀਆ ਨਹੀਂ ਬਣਦਾ ਜਿਸ ਸਟਾਈਲ ਦਾ ਉਹ ਬਣਨਾ ਚਾਹੀਦਾ। ਮੈਂ ਬਿਲਕੁਲ ਤੁਹਾਨੂੰ ਪਰਫੈਕਟ ਰੇਸ਼ੋ ਦੇ ਨਾਲ ਦੱਸੂੰਗੀ ਕਿ ਮਿਣ ਕੇ ਕਿਵੇਂ ਬਣਾਉਣਾ, ਤਾਂ ਕਿ ਜੋ ਪਹਿਲੀ ਵਾਰ ਵੀ ਬਣਾਉਂਦਾ ਉਹ ਆਸਾਨੀ ਦੇ ਨਾਲ ਬਣਾ ਸਕੇ। ਉਹਦੇ ਲਈ ਆਪਾਂ ਸੂਜੀ ਲਈ ਹੈ ਜੀ, ਇਹ ਇੱਕ ਕੌਲੀ ਸੂਜੀ ਦੀ ਹੈ ਤੇ ਮੈਂ ਇਹ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਆ। ਇਹ ਕਾਜੂ ਨੇ, ਇਹ ਬਦਾਮ ਨੇ, ਇਹਨਾਂ ਨੂੰ ਮੈਂ ਕੱਟ ਲਿਆ, ਇਹ ਮਗਜ਼ ਨੇ ਤੇ ਇਹ ਆਪਣੀਆਂ ਦਾਖਾਂ ਨੇਗੀਆਂ। ਤੇ ਚੀਨੀ ਆਪਾਂ ਨਾਲ ਨਾਲ ਮੈਂ ਤੁਹਾਨੂੰ ਦੱਸਦੀ ਹਾਂ, ਨਾਲ ਨਾਲ ਆਪਾਂ ਬਣਾਉਣੇ ਆ ਕਿ ਕਿੰਨੀ ਆਪਾਂ ਚੀਨੀ ਲੈਣੀ ਹੈ, ਕਿੰਨਾ ਆਪਾਂ ਪਾਣੀ ਪਾਉਣਾ। ਬਿਲਕੁਲ ਰੇਸ਼ੋ ਸਹੀ ਦੱਸੂੰਗੀ ਮੈਂ ਤੁਹਾਨੂੰ ਤਾਂ ਕਿ ਤੁਹਾਡਾ ਹਲਵਾ ਪਰਫੈਕਟ ਬਣ ਸਕੇ। ਇੱਕ ਕੜਾਹੀ ਰੱਖ ਲਈ ਹੈ ਮੈਂ ਗੈਸ ਦੇ ਉੱਪਰ, ਇਸ ਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਜਿੰਨੀ ਆਪਾਂ ਸੂਜੀ ਲਈ ਆ ਉਨਾ ਹੀ ਆਪਾਂ ਘਿਓ ਲੈਣਾ ਤੇ ਉਨੀ ਹੀ ਆਪਾਂ ਚੀਨੀ ਲੈਣੀ ਹੈ। ਚੀਨੀ ਤੁਸੀਂ ਵੱਧ ਘੱਟ ਥੋੜੀ ਕਰ ਸਕਦੇ ਹੋ, ਵੈਸੇ ਉਹਦੇ ਬਰਾਬਰ ਦੀ ਹੀ ਚੀਨੀ ਹੁੰਦੀ ਹੈ, ਕਿਉਂਕਿ ਹਲਵੇ ਦੇ ਵਿੱਚ, ਸੂਜੀ ਦੇ ਹਲਵੇ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਚੀਨੀ ਪਾਈ ਜਾਂਦੀ ਹੈ। ਤੇ ਜਿਹੜਾ ਪਾਣੀ ਹੈ ਉਹ ਇਸ ਤੋਂ ਤਿੰਨ ਗੁਣਾ ਜ਼ਿਆਦਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਘਿਓ ਗਰਮ ਹੋਣ ਦੇਵਾਂਗੇ। ਹਾਂਜੀ, ਘਿਓ ਆਪਣਾ ਗਰਮ ਹੋ ਚੁੱਕਿਆ, ਪਿਘਲ ਗਿਆ। ਹੁਣ ਆਪਾਂ ਇਸ ਦੇ ਵਿੱਚ ਸੂਜੀ ਪਾ ਦੇਣੀ ਹੈ ਤੇ ਗੈਸ ਆ ਜਿਹੜੀ ਉਹ ਆਪਾਂ ਸਿਮ ਕਰ ਲੈਣੀ ਹੈ ਤੇ ਚੰਗੀ ਤਰ੍ਹਾਂ ਇਹਨੂੰ ਹਿਲਾਉਣਾ, ਕਿਉਂਕਿ ਜੇ ਆਪਾਂ ਅੱਗ ਤੇਜ਼ ਰੱਖੀ ਨਾ ਤਾਂ ਆਪਣੀ ਸੂਜੀ ਹੈ ਜਿਹੜੀ ਉਹ ਮੱਚ ਜੂਗੀ। ਪਰ ਆਪਾਂ ਇਸ ਨੂੰ ਬਹੁਤ ਹੀ ਆਰਾਮਦਾਇਕ ਤਰੀਕੇ ਦੇ ਨਾਲ ਭੁੰਨਣਾ ਜਦੋਂ ਤੱਕ ਇਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਹੁਣ ਇੱਕ ਸਾਈਡ ਤੇ ਆਪਣੀ ਸੂਜੀ ਭੁੱਜ ਰਹੀ ਹੈ, ਦੂਸਰੀ ਸਾਈਡ ਤੇ ਆਪਾਂ ਪਾਣੀ ਹੈ ਜਿਹੜਾ ਉਹ ਵੀ ਗਰਮ ਕਰਨ ਲਈ ਰੱਖ ਦਿੰਨੇ ਆ, ਜਿਹੜਾ ਆਪਾਂ ਇਸ ਦੇ ਵਿੱਚ ਪਾਉਣਾ। ਉਨੀ ਦੇਰ ਦੇ ਵਿੱਚ ਸੂਜੀ ਭੁੱਜੇਗੀ, ਉਨੀ ਦੇਰ ਦੇ ਵਿੱਚ ਆਪਾਂ ਪਾਣੀ ਪਾਵਾਂਗੇ। ਹੁਣ ਜਿਹੜੀ ਕੌਲੀ ਦੇ ਨਾਲ ਮੈਂ ਸੂਜੀ ਲਈ ਸੀ ਉਸੇ ਕੌਲੀ ਨੂੰ ਮੈਂ ਮਿਣ ਕੇ ਤੁਹਾਨੂੰ ਦੱਸ ਰਹੀ ਹਾਂ। ਤਿੰਨ ਕੌਲੀਆਂ ਆਪਾਂ ਪਾਣੀ ਦੀਆਂ ਪਾਉਣੀਆਂ ਨੇ ਤਾਂ ਕਿ ਤੁਹਾਡਾ ਜਿਹੜਾ ਪ੍ਰਸ਼ਾਦ ਹੈ ਨਾ, ਜਿਹੜਾ ਸੂਜੀ ਦਾ ਹਲਵਾ ਹੈ, ਉਹ ਬਹੁਤ ਵਧੀਆ ਬਣੇ। ਇਹਨੂੰ ਆਪਾਂ ਢੱਕ ਦਿੰਨੇ ਆ ਤੇ ਨਾਲ ਨਾਲ ਆਪਾਂ ਇਸ ਨੂੰ ਹਿਲਾਈ ਜਾਣਾ।
ਓਨੀ ਹੀ ਮੈਂ ਚੀਨੀ ਲਈ ਹੈ, ਇਹ ਮੋਟੀ ਖੰਡ ਹੈਗੀ, ਓਨੀ ਹੀ ਮੈਂ ਇਹਦੇ ਵਿੱਚ ਲਈ ਹੈ। ਆਪਾਂ ਇਸ ਦੇ ਵਿੱਚ ਪਾ ਦਿੰਦੇ ਹਾਂ, ਇਸ ਦੀ ਇੱਕ ਚਾਸਨੀ ਬਣ ਜੂਗੀ। ਤਾਂ ਲਓ ਜੀ, ਆਪਣੀ ਚਾਸਨੀ ਰਿੱਝਣੀ ਸਟਾਰਟ ਹੋ ਗਈ ਹੈ। ਆਪਾਂ ਇਸ ਦੇ ਵਿੱਚ ਦੋ ਕੁ ਧਾਗੇ ਆ ਜਿਹੜੇ ਉਹ ਕੇਸਰ ਦੇ ਪਾਵਾਂਗੇ। ਇਹਦੇ ਨਾਲ ਕਲਰ ਵੀ ਬਹੁਤ ਸੋਹਣਾ ਹੋਊ ਤੇ ਸਵਾਦ ਵੀ ਦੁੱਗਣਾ ਹੋਊਗਾ। ਜਿਹੜਾ ਆਪਣਾ ਪ੍ਰਸ਼ਾਦ ਹੈ ਕੜਾਹ, ਉਹ ਵੀ ਲਗਾਤਾਰ ਭੁੱਜਿਆ ਜਾ ਰਿਹਾ। ਬਹੁਤ ਸੋਹਣੀ ਇਹਦੇ ਵਿੱਚੋਂ ਖੁਸ਼ਬੂ ਆਉਣੀ ਸਟਾਰਟ ਹੋ ਗਈ ਹੈ। ਮੈਂ ਅੱਗ ਆ ਜਿਹੜੀ ਬਿਲਕੁਲ ਘੱਟ ਰੱਖੀ ਹੋਈ ਹੈ ਕਿਉਂਕਿ ਇਹ ਚੰਗੀ ਤਰ੍ਹਾਂ ਭੁੱਜ ਸਕੇ, ਕਿਉਂਕਿ ਸੂਜੀ ਦਾ ਇਹ ਮੋਟੀ ਸੂਜੀ ਹੈ। ਸੂਜੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਬਹੁਤ ਬਰੀਕ, ਇੱਕ ਮੋਟੇ ਵਾਲੀ। ਮੈਂ ਮੋਟੇ ਵਾਲੀ ਸੂਜੀ ਲਈ ਹੈ ਤਾਂ ਕਿ ਜਿਹੜਾ ਆਪਣਾ ਪ੍ਰਸ਼ਾਦ ਹੈ ਚੰਗੀ ਤਰ੍ਹਾਂ ਦਾਣੇਦਾਰ ਬਣ ਸਕੇ। ਦੇਖੋ, ਬਿਲਕੁਲ ਪਤਲਾ ਹੋ ਗਿਆ ਇਹ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਲਓ ਜੀ, ਆਪਣੀ ਜਿਹੜੀ ਸੂਜੀ ਹੈ ਪਰਫੈਕਟ ਭੁੱਜ ਚੁੱਕੀ ਹੈ। ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ। ਆਪਾਂ ਇਸ ਤੋਂ ਜ਼ਿਆਦਾ ਇਹ ਬਰਾਊਨ ਨਹੀਂ ਕਰਨੀ। ਹੁਣ ਆਪਣੀ ਜਿਹੜੀ ਚਾਸਨੀ ਆ ਉਹ ਵੀ ਪੂਰੀ ਬਣ ਕੇ ਰੈਡੀ ਹੈ। ਆਪਾਂ ਚਾਸਨੀ ਇਹਦੇ ਵਿੱਚ ਪਾ ਦੇਣੀ। ਨਾਲ ਨਾਲ ਆਪਾਂ ਇਸ ਨੂੰ ਹਿਲਾਉਣਾ ਤੇ ਨਾਲ ਥੋੜੀ ਥੋੜੀ ਕਰਕੇ ਚਾਸਨੀ ਪਾ ਦੇਣੀ। ਹੁਣ ਆਪਾਂ ਅੱਗ ਤੇਜ਼ ਕਰ ਲੈਣੀ ਹੈ ਤੇ ਇਹਨੂੰ ਲਗਾਤਾਰ ਹਿਲਾਉਣਾ। ਜੇ ਤੁਸੀਂ ਚਾਸਨੀ ਨਹੀਂ ਬਣਾਉਣੀ ਚਾਹੁੰਦੇ, ਡਾਇਰੈਕਟ ਖੰਡ ਪਾਉਣੀ ਚਾਹੁੰਦੇ ਹੋ, ਡਾਇਰੈਕਟ ਖੰਡ ਜਿਵੇਂ ਆਪਣੀ ਚੀਨੀ ਪਾਉਂਦੇ ਆਪਾਂ, ਉਹ ਫਿਰ ਇਸੇ ਤਰੀਕੇ ਦੇ ਨਾਲ ਪਾਣੀ ਗਰਮ ਕਰ ਲੈਣਾ, ਉਬਾਲ ਲੈਣਾ ਚੰਗੀ ਤਰ੍ਹਾਂ ਤੇ ਚੀਨੀ ਨਾਲ ਹੀ ਇਹਦੇ ਵਿੱਚ ਪਾ ਦੇਣੀ ਹੈ ਤੇ ਨਾਲ ਹੀ ਪਾਣੀ ਇਕੱਠਿਆਂ ਨੂੰ ਹੀ ਪਾ ਦੇਣਾ ਤੇ ਚੰਗੀ ਤਰ੍ਹਾਂ ਹਿਲਾਉਣਾ। ਦੇਖੋ, ਹੁਣ ਪਤਲਾ ਇਹ, ਇਹਨੇ ਗਾੜਾ ਹੋ ਜਾਣਾ ਤੇ ਆਪਾਂ ਲਗਾਤਾਰ ਇਸ ਨੂੰ ਹਿਲਾਈ ਜਾਣਾ। ਤੇ ਕਈ ਵਾਰੀ ਇਹ ਹੁੰਦਾ ਵੀ ਜਿਹੜਾ ਪ੍ਰਸ਼ਾਦ ਹੁੰਦਾ ਨਾ ਉਹ ਖਿੱਲਰਦਾ ਜਿਹਾ ਫਿਰਦਾ ਹੁੰਦਾ ਕਿਉਂਕਿ ਉਹਦੇ ਵਿੱਚ ਪਾਣੀ ਦੀ ਕਮੀ ਹੁੰਦੀ ਹੈ। ਇਹਦੇ ਵਿੱਚ ਤਿੰਨ ਗੁਣਾ ਪਾਣੀ ਪੈਂਦਾ। ਜਿਹੜੇ ਭਾਂਡੇ ਦੇ ਨਾਲ ਤੁਸੀਂ ਨਾਪ ਕੇ ਸੂਜੀ ਲੈਂਦੇ ਹੋ, ਉਸੇ ਭਾਂਡੇ ਦੇ ਨਾਲ ਨਾਪ ਕੇ ਤੁਸੀਂ ਪਾਣੀ ਪਾ ਸਕਦੇ ਹੋ। ਦੇਖੋ, ਗਾੜਾ ਹੋਣਾ ਸਟਾਰਟ ਹੋ ਗਿਆ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਬਹੁਤ ਹੀ ਵਧੀਆ ਪ੍ਰਸ਼ਾਦ ਆਪਣਾ ਬਣ ਕੇ ਰੈਡੀ ਹੋ ਜਾਣਾ। ਬਸ ਤੁਸੀਂ ਹਿਲਾਉਣਾ ਲਗਾਤਾਰ ਹੈ ਇਸ ਨੂੰ। ਲਓ ਜੀ, ਆਪਣਾ ਪ੍ਰਸ਼ਾਦ ਆ ਜਿਹੜਾ ਬਿਲਕੁਲ ਬਣ ਕੇ ਰੈਡੀ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੇ ਆਪਣੇ ਡਰਾਈ ਫਰੂਟ ਨੇ ਉਹ ਪਾ ਦਿੰਨੇ ਆ, ਮਿਕਸ ਕਰ ਦਿੰਨੇ ਆ। ਤੇ ਜਿਹੜੀਆਂ ਆਪਣੀਆਂ ਦਾਖਾਂ ਨੇਗੀਆਂ, ਸੌਗੀ ਹੈ, ਇਹਨੇ ਫੁੱਲ ਜਾਣਾ।
ਬਹੁਤ ਹੀ ਵਧੀਆ ਬਣ ਗਿਆ। ਇੰਨਾ ਕੀ ਆਪਾਂ ਨੂੰ ਇਹ ਜਿਹੜਾ ਚਾਹੀਦਾ ਸੀਗਾ, ਜਿਹੜੀ ਇਹਦੇ ਕੰਸਿਸਟੈਂਸੀ ਇਹੋ ਜਿਹੀ ਚਾਹੀਦੀ ਸੀ, ਜ਼ਿਆਦਾ ਇਹ ਡਾਰਕ ਨਹੀਂ ਕਰਨਾ। ਤੇ ਹੁਣ ਸਭ ਤੋਂ ਵਧੀਆ ਚੀਜ਼ ਮੈਂ ਤੁਹਾਨੂੰ ਇੱਕ ਹੋਰ ਐਂਡ ਦੇ ਵਿੱਚ ਦੱਸਣ ਲੱਗੀ ਆ। ਇਹ ਮੈਂ ਠੰਡਾ ਪਾਣੀ ਲਿਆ, ਇਹਦੇ ਮੈਂ ਛਿੱਟੇ ਮਾਰੂੰਗੀ ਇਹਦੇ ਨਾਲ, ਹੱਥ ਨਾਲ, ਕਿਉਂਕਿ ਇਹਦੇ ਜਿਹੜੇ ਦਾਣੇ ਆ ਨਾ ਸੂਜੀ ਦੇ, ਉਹ ਚੰਗੀ ਤਰ੍ਹਾਂ ਨਿਖਰ ਕੇ ਆਉਣ। ਇਹ ਬਹੁਤ ਹੀ, ਇਹ ਜ਼ਰੂਰ ਮਾਰ ਕੇ ਦੇਖਿਓ ਤੁਸੀਂ, ਠੰਡੇ ਪਾਣੀ ਦੇ ਛਿੱਟੇ ਮਾਰਨੇ ਆ, ਥੋੜੇ ਜਿਹੇ ਪਾਣੀ ਜ਼ਿਆਦਾ ਨਹੀਂ ਪਾਉਣਾ, ਛਿੱਟੇ ਜਿਹੇ ਹੀ ਮਾਰਨੇ ਆ ਤੇ ਤੁਹਾਡਾ ਪ੍ਰਸ਼ਾਦ ਬਿਲਕੁਲ ਬਣ ਕੇ ਰੈਡੀ ਹੈ। ਲਓ ਜੀ, ਆਪਾਂ ਗੈਸ ਕਰ ਦਿੱਤੀ ਆ ਬੰਦ। ਬਹੁਤ ਹੀ ਸੋਹਣੀ ਖੁਸ਼ਬੂ, ਬਹੁਤ ਸੋਹਣੇ ਮੌਸਮ ਦੇ ਵਿੱਚ ਆਪਾਂ ਇਹਨੂੰ ਬਣਾਇਆ। ਹਲਕੀ ਹਲਕੀ ਠੰਡ ਹੈ ਹੁਣ, ਧੁੱਪ ਨਿਕਲੀ ਹੈ ਹਲਕੀ ਜੀ। ਬਹੁਤ ਹੀ ਪਿਆਰਾ ਪ੍ਰਸ਼ਾਦ ਬਣ ਕੇ ਤਿਆਰ ਹੈ। ਲਓ ਜੀ, ਸੂਜੀ ਦਾ ਬਹੁਤ ਹੀ ਵਧੀਆ ਪ੍ਰਸ਼ਾਦ ਹੈ ਜਿਹੜਾ ਬਣ ਕੇ ਤਿਆਰ ਆ, ਭਾਫਾਂ ਛੱਡ ਰਿਹਾ, ਗਰਮ ਗਰਮ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਸੂਜੀ ਦਾ ਪ੍ਰਸ਼ਾਦ ਜ਼ਰੂਰ ਬਣਾਓ ਤੇ ਆਪਣੇ ਵਿਚਾਰ ਮੈਨੂੰ ਬਰਾੜ ਕਿਚਨ ਤੇ ਦੇਣਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ। ਧੰਨਵਾਦ।